ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਅਸੀਂ ਬਹੁਤ ਸੋਹਣੇ ਸੂਟ ਲੈ ਕੇ ਆਏ ਹਾਂ। ਅੱਜ ਵਾਲੇ ਸੂਟ ਤੁਸੀਂ ਸਾਰੇ ਦੇਖ ਕੇ ਹੈਰਾਨ ਰਹਿ ਜਾਓਗੇ ਕਿ ਇੰਨੇ ਹੈਵੀ ਸੂਟ ਸਾਨੂੰ ਇੰਨੇ ਸਸਤੇ ਕਿਉਂ ਮਿਲਦੇ ਆ। ਇਹ ਵਾਲੇ ਸੂਟ ਨੇ ਜੀ, ਇਹ ਮੈਂ ਤਕਰੀਬਨ ਪਹਿਲਾਂ ਇਹਨਾਂ ਦੀ ਵੀਡੀਓ ਪਾਈ ਹੋਈ ਆ। ਜਿਹੜਾ ਵੀ ਇੱਕ ਇੱਕ ਸੂਟ ਪਿਆ ਮੇਰੇ ਕੋਲ, ਬਹੁਤ ਜ਼ਿਆਦਾ ਲੈਸ ਪ੍ਰਾਈਸ ਤੇ ਦੇ ਰਹੇ ਆ। ਇਹ ਸੂਟ ਹੈਗੇ ਨੇ ਸੱਤ ਸੱਤ, ਅੱਠ ਅੱਠ, ਨੌ ਨੌ ਹਜ਼ਾਰ ਦੀ ਰੇਂਜ ਵਾਲੇ ਸੂਟ ਨੇ ਤੇ ਅੱਜ ਸਾਰੇ ਤੁਹਾਨੂੰ ਛੇ ਹਜ਼ਾਰ ਦੇ ਵਿੱਚ, ਛੇ ਹਜ਼ਾਰ ਸੂਟ ਮਿਲੇਗਾ। ਜਿਹੜਾ ਵੀ ਤੁਸੀਂ ਸੂਟ ਲੈਣਾ ਹੈ, ਕਾਫੀ ਹੈਵੀ ਸੂਟ ਨੇ। ਅਗਰ ਤੁਸੀਂ ਸੇਮ ਸੂਟ ਦਾ ਵਰਕ ਤਿਆਰ ਕਰਵਾਉਣਾ ਤਾਂ ਅਸੀਂ ਵਰਕ ਵੀ ਤਿਆਰ ਕਰਾ ਦਾਂਗੇ, ਉਹਨਾਂ ਦੇ ਚਾਰਜੇਸ ਅਲੱਗ ਤੋਂ ਲੱਗਣਗੇ ਸਾਰੇ, ਠੀਕ ਹੈ ਜੀ। ਬੁਕਿੰਗ ਲਈ ਨੰਬਰ ਹੋਊਗਾ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਇਸ ਤੇ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ, ਜਿਹੜਾ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਇਆ। ਇਹਨਾਂ ਦੇ ਵਿੱਚ ਅਸੀਂ ਤੁਹਾਨੂੰ ਇੱਕ ਦੋ ਲਹਿੰਗੇ, ਗਰਾਰੇ ਸ਼ਰਾਰੇ ਨੇ, ਸੌਰੀ, ਲਹਿੰਗੇ ਸੂਟ ਨੇ ਤੇ ਵਨ ਪੀਸ ਹੋਣਗੇ ਜੀ ਫਰੋਕ ਸਟਾਈਲ ਦੇ ਵਿੱਚ, ਉਹ ਵੀ ਦਿਖਾਵਾਂਗੇ। ਪ੍ਰਾਈਸ ਸਾਰੀ ਹੀ ਵੀਡੀਓ ਦਾ ਇੱਕੋ ਹੀ ਰਹੂਗਾ, ਛੇ ਹਜ਼ਾਰ ਦੇ ਵਿੱਚ ਸੂਟ ਰਹਿਣਗੇ, ਸ਼ਿਪਿੰਗ ਅਲੱਗ ਰਹੇਗੀ। ਅਗਰ ਤੁਸੀਂ ਇਹ ਵਾਲੇ ਸੂਟ ਪੰਜਾਬ 'ਚ ਮੰਗਾਉਂਦੇ ਹੋ, ਇਹਨਾਂ ਦਾ weight ਥੋੜ੍ਹਾ ਵੱਧ ਜਾਂਦਾ ਕਿਉਂਕਿ ਹੈਂਡ ਵਰਕ ਦੇ ਸੂਟ ਨੇ, ਤਾਂ ਤੁਹਾਨੂੰ ਤਕਰੀਬਨ ਸੌ ਰੁਪੀਸ ਇਹਨਾਂ ਦਾ ਸ਼ਿਪਿੰਗ ਚਾਰਜੇਸ ਪੇ ਕਰਨਾ ਪਏਗਾ। ਕਲੈਕਸ਼ਨ ਬਹੁਤ ਸੋਹਣੀ ਜੀ ਆ। ਸ਼ੁਰੂਆਤ ਕਰਦੇ ਹਾਂ ਜੀ ਸ਼ਿਮਰ ਦੇ ਸੂਟ ਤੋਂ। ਇਹ ਹੈਗੇ ਨੇ ਬਹੁਤ ਪਿਆਰੇ ਜਿਹੇ ਹੈਂਡ ਵਰਕ ਦੇ ਸੂਟ ਹੈਵੀ ਲੁੱਕ ਦੇ ਵਿੱਚ। ਸ਼ਿਮਰ ਦੀ ਸ਼ਰਟ ਆ, ਫਰੰਟ ਸਾਰਾ ਹੀ ਹੈਵੀ ਆ ਸ਼ਰਟ ਦਾ, ਠੀਕ ਹੈ। ਤੇ ਇਹ ਹੈਗੀ ਜੀ ਬਾਜੂ ਤੇ ਪਿਓਰ ਕਰੇਪ ਦੀ ਹੈਗੀ ਇਹਦੇ ਨਾਲ ਸਲਵਾਰ। ਬਹੁਤ ਪਿਆਰਾ ਵਰਕ ਹੋਇਆ ਹੋਇਆ ਸ਼ਰਟ ਦੇ ਉੱਪਰ। ਦੇਖੋ ਜੀ suit, dupatta four side heavy work ਦੇ ਨਾਲ, ਠੀਕ ਹੈ। ਸ਼ਿਮਰ ਦਾ ਹੀ ਦੁਪੱਟਾ ਰਹੂਗਾ। ਪ੍ਰਾਈਸ ਹੈਗਾ ਜੀ ਛੇ ਹਜ਼ਾਰ। ਨੈਕਸਟ ਤੁਹਾਨੂੰ ਦੇ ਰਹੇ ਹਾਂ ਬਹੁਤ ਪਿਆਰੀ ਲੁੱਕ ਦਾ ਸੂਟ ਆ ਜੀ, ਬਹੁਤ ਸੋਹਣਾ। ਤੁਹਾਨੂੰ ਕਾਫੀ ਜ਼ਿਆਦਾ ਲੈਸ ਪ੍ਰਾਈਸ 'ਚ ਇਹ ਵਾਲੇ ਸੂਟ ਮਿਲਦੇ ਆ। ਸਿੰਗਲ ਸਿੰਗਲ ਪਿਆ ਤਾਂ ਕਰਕੇ ਬਹੁਤ ਸੋਹਣੇ ਜਿਹੇ ਸੂਟ। ਇਹਦੇ ਨਾਲ ਤੁਹਾਨੂੰ ਮਲਟੀ ਕਲਰ ਦੇ ਦੁਪੱਟੇ ਮਿਲਣਗੇ। ਦੇਖੋ ਜੀ ਦੁਪੱਟਾ, ਸੈਂਟਰ ਦੇ ਵਿੱਚ ਵਰਕ ਆ, ਬਹੁਤ ਸੋਹਣੀ ਫਿਨਿਸ਼ਿੰਗ ਹੈ ਦੁਪੱਟੇ ਦੀ, ਮਲਟੀ ਸ਼ੇਡ ਦੇ ਵਿੱਚ ਆ।
ਇਹ ਸਟੱਫ ਹੈਗਾ ਜੀ ਗਲਾਸ ਟਿਸ਼ੂ ਦੇ ਉੱਪਰ, ਬਹੁਤ ਸੋਹਣਾ ਟਾਈ ਐਂਡ ਡਾਈ the ਸੂਟ ਆ, ਗ੍ਰੇ ਕਲਰ ਦੇ ਵਿੱਚ। ਠੀਕ ਹੈ ਜੀ। ਵਰਕ ਹੀ ਬਹੁਤ ਪਿਆਰੇ ਆ ਸਾਰੇ ਸੂਟਾਂ ਦੇ। ਘੇਰਾ ਕਾਫੀ ਹੈਵੀ ਲੁੱਕ ਦੇ ਵਿੱਚ ਆ। ਪਲੇਨ ਇਹਦੇ ਨਾਲ ਇਹ ਸਲਵਾਰ ਹੈਗੀ ਤੇ ਚਨੌਨ ਸ਼ਿਫੋਨ ਦਾ ਹੈਗਾ ਦੁਪੱਟਾ। ਇਹ ਰਹੇਗਾ ਜੀ ਦੁਪੱਟਾ। ਸਟੱਫ ਹੈ ਜਿਹੜਾ ਸ਼ਰਟ ਦਾ ਗਲਾਸ ਟਿਸ਼ੂ ਤੇ ਰਹੇਗਾ, ਹਲਕੀ ਜਿਹੀ ਸ਼ਾਈਨ ਆਂਦੀ ਹੈ ਜੀ ਸਟੱਫ ਦੇ ਵਿੱਚ। ਠੀਕ ਹੈ। ਸੇਮ ਦੇ ਵਿੱਚ ਤੁਹਾਨੂੰ ਇੱਕ ਕਲਰ ਹੋਰ ਦਿੰਨੇ ਆ। ਬਹੁਤ ਸੋਹਣੇ ਸੂਟ ਆ, ਛੇ ਹਜ਼ਾਰ ਦੇ ਵਿੱਚ ਕਾਫੀ ਹੈਵੀ ਲੁੱਕ ਦੇ ਸੂਟ ਆ। ਨੈਕਸਟ ਸੂਟ ਦਿੰਨੇ ਆ ਸ਼ਿਮਰ ਦੇ ਉੱਪਰ। ਸਟੱਫ ਵੀ ਬਹੁਤ ਸੋਹਣਾ ਤੇ ਕਲਰ ਵੀ ਬਹੁਤ ਸੋਹਣਾ ਹੈ। ਵਰਕ ਤਾਂ ਤੁਸੀਂ ਦੇਖ ਹੀ ਲੈਣਾ, ਸਾਰਾ ਹੀ ਫਰੰਟ ਹੈਵੀ ਆ। ਇਹ ਹੈਗਾ ਜੀ ਦੁਪੱਟਾ, ਫੋਰ ਸਾਈਡ ਬਹੁਤ ਪਿਆਰੇ ਕਟ ਵਰਕ ਦੇ ਨਾਲ ਸ਼ਿਮਰ ਦਾ ਦੁਪੱਟਾ ਤੇ ਸ਼ਿਮਰ ਦੀ ਹੈਗੀ ਆ ਜੀ ਇਹਦੀ ਸ਼ਰਟ। ਪਿਓਰ ਕਰੇਪ ਦੀਆਂ ਤਿੰਨ ਤਿੰਨ ਮੀਟਰ ਦੀਆਂ ਸਲਵਾਰਾਂ। ਤੁਸੀਂ ਇਹਨਾਂ ਦੀ ਕਿੱਦਾਂ ਵੀ ਡਰੈਸ ਬਣਾ ਸਕਦੇ ਹੋ, ਲਹਿੰਗਾ, ਗਰਾਰਾ, ਸ਼ਰਾਰਾ, ਸਲਵਾਰ ਸੂਟ, ਜਿਵੇਂ ਵੀ ਤੁਸੀਂ ਰੈਡੀ ਕਰਵਾਉਣਾ ਉਵੇਂ ਇਹ ਸੂਟ ਰੈਡੀ ਹੋ ਜਾਣਗੇ। ਬਹੁਤ ਪਿਆਰਾ ਸੂਟ ਹੈ ਜੀ ਤੇ ਕਾਫੀ ਡਿਮਾਂਡਿਡ। ਇਹ ਸੂਟ ਵੀ ਤੁਹਾਨੂੰ ਅੱਜ ਕਾਫੀ ਲੈਸ ਵਿੱਚ ਮਿਲੇਗਾ। ਠੀਕ ਹੈ ਜੀ। ਇਹ ਹੈਗਾ ਪਿੰਕ ਕਲਰ ਦਾ ਸੂਟ, ਪਚਾਸੀ ਸੌ ਸੂਟ ਦਾ ਪ੍ਰਾਈਸ ਸੀਗਾ ਤੇ ਹੁਣ ਤੁਹਾਨੂੰ ਇਹ ਪੰਜ ਹਜ਼ਾਰ ਸੌਰੀ ਛੇ ਹਜ਼ਾਰ ਚ ਮਿਲ ਰਿਹਾ ਸੂਟ, ਪਿਓਰ ਕਰੇਪ ਦਾ, ਸੌਰੀ ਪਿਓਰ ਕਰੇਪ ਦੀ ਸਲਵਾਰ ਆ, ਔਰਗੈਂਜ਼ਾ ਦੀ ਸ਼ਰਟ ਆ ਤੇ ਔਰਗੈਂਜ਼ਾ ਦਾ ਹੈਗਾ ਫੋਰ ਸਾਈਡਡ ਬਹੁਤ ਪਿਆਰਾ ਜਿਹਾ ਦੁਪੱਟਾ। ਕਲਰ ਇਹਦੇ ਵਿੱਚ ਵੀ ਤੁਹਾਨੂੰ ਦੋ ਮਿਲ ਜਾਣਗੇ। ਨੀਚੇ ਪੈਚ ਲਗਾ ਕੇ ਉੱਪਰ ਹੈਂਡ ਵਰਕ ਕੀਤਾ ਹੋਇਆ, ਕੁਛ ਅਲੱਗ ਆ। ਬਹੁਤ ਪਿਆਰੀ ਕਲੈਕਸ਼ਨ ਆ, ਯੂਨੀਕ ਜੀ। ਇਹ ਪੈਟਰਨ ਬਿਲਕੁਲ ਅਲੱਗ ਆ ਜੀ।
Hand work ਦੇ ਹੈਵੀ ਹੈਵੀ ਸੂਟ ਤੁਹਾਨੂੰ ਦੇ ਰਹੇ ਹਾਂ ਘੱਟ ਪ੍ਰਾਈਸ ਦੇ ਵਿੱਚ। ਇਹ ਵੀ ਨੀਚੇ ਪੈਚ ਵਰਕ ਕੀਤਾ ਹੋਇਆ ਤੇ ਪੈਚ ਨੂੰ ਸਾਰੇ ਨੂੰ ਹੈਂਡ ਦੇ ਨਾਲ ਕੀਤਾ ਹੋਇਆ ਜੀ। ਕਰੇਪ ਦੀ ਸਲਵਾਰ ਆ ਤੇ ਜਿਹੜੇ ਕਲਰ ਦਾ ਪੈਚ ਹੈ, ਉਸੇ ਕਲਰ ਦਾ ਦੁਪੱਟਾ, ਸੇਮ ਡਿਜ਼ਾਈਨ ਦੇ ਵਿੱਚ। ਸਾਰੇ ਦੁਪੱਟੇ ਤੁਹਾਨੂੰ ਵਰਕ ਮਿਲੂਗਾ। ਬਹੁਤ ਪਿਆਰਾ ਦੁਪੱਟਾ ਹੈ, ਸ਼ਿਮਰ ਦੇ ਵਿੱਚ ਬਿਲਕੁਲ ਸੌਫਟ ਦੁਪੱਟਾ ਹੈ। ਇਹ ਸੂਟ ਮਿਲੇਗਾ ਜੀ ਤੁਹਾਨੂੰ, ਬਹੁਤ ਹੈਵੀ ਸੂਟ ਆ ਤੇ ਕਾਫੀ ਘੱਟ ਪ੍ਰਾਈਸ 'ਚ ਮਿਲ ਰਿਹਾ ਹੈ। ਇਹ ਤਾਂ ਹੈਗਾ ਫਰੰਟ ਸ਼ਰਟ ਦਾ ਤੇ ਤੁਹਾਨੂੰ ਓਨਾ ਹੀ ਬੈਕ ਵੀ ਹੈਵੀ ਮਿਲੇਗਾ। ਇਹ ਹੈਗੀ ਹੈ ਜੀ ਬੈਕ ਸਾਈਡ, ਠੀਕ ਹੈ। ਜਿੰਨਾ ਫਰੰਟ ਹੈਵੀ ਆ, ਓਨਾ ਹੀ ਹੈਵੀ ਇਹਦੀ ਬੈਕ ਸਾਈਡ ਰਹੇਗੀ। ਪਿਓਰ ਕਰੇਪ ਦੀ ਸਲਵਾਰ ਆ ਤੇ ਇਹਦੇ ਨਾਲ ਦੁਪੱਟੇ ਦੀ ਲੁੱਕ ਦੇ ਤਾਂ ਕੀ ਕਹਿਣੇ। ਇਹ ਹੈਗਾ ਜੀ ਬਨਾਰਸੀ ਬਰੋਕੇਟ ਦਾ ਦੁਪੱਟਾ, ਵਰਕ ਕੀਤਾ ਹੋਇਆ ਸਾਰੇ ਦੁਪੱਟੇ ਨੂੰ। ਇਹ ਟਿਸ਼ੂ ਤੇ ਆ ਜਾਏਗੀ ਜੀ ਸ਼ਰਟ, ਬਿਲਕੁਲ ਸੌਫਟ ਟਿਸ਼ੂ ਤੇ। ਸਾਰੇ ਫੰਕਸ਼ਨਲ ਸੂਟ ਨੇ। ਪਰਲਸ ਦਾ ਕੰਮ ਹੈ, ਦਬਕੇ ਦਾ ਕੰਮ ਹੈ, ਕਟਦਾਣੇ ਦਾ ਕੰਮ ਹੈ ਇਸ ਤੇ ਹੋਇਆ ਹੋਇਆ। ਤਿੱਲਾ ਤਾਂ ਹਰ ਇੱਕ ਚੀਜ਼ ਨਾਲ ਐਡ ਹੁੰਦਾ ਹੀ ਆ। ਤੇ ਇਹ ਹੈਗੀ ਆ ਜੀ ਇਹਦੇ ਦੁਪੱਟਾ, ਇਹਦੀ ਸਲਵਾਰ ਦੇ ਨਾਲ ਦਾ ਆਏਗਾ, ਕਿਉਂਕਿ ਜਿਹੜਾ ਟਿਸ਼ੂ ਹੁੰਦਾ ਉਹ ਹਮੇਸ਼ਾ ਹੀ ਸ਼ਾਈਨ ਵਾਲਾ ਹੁੰਦਾ। ਇਹ 'ਚ ਗੋਲਡਨ ਸ਼ਾਈਨ ਆ ਸਟੱਫ ਦੇ ਵਿੱਚ, ਠੀਕ ਹੈ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਕਲਰ ਤਾਂ ਕੀ ਕਹਿਣੇ ਦੋਨਾਂ ਦੇ। ਇਹ ਦੇਖੋ ਜੀ ਕਲਰ, ਠੀਕ ਹੈ। ਇਹ ਜੀ ਸਲਵਾਰ ਆ ਜਾਏਗੀ, ਇਹ ਹੈਗਾ ਸ਼ਰਟ ਦਾ ਕਲਰ ਤੇ ਦੁਪੱਟੇ ਦਾ। ਛੇ ਹਜ਼ਾਰ ਵਿੱਚ ਅੱਜ ਦੀ ਸਾਰੀ ਵੀਡੀਓ। ਕਰੇਪ ਤੇ ਸੂਟ ਹੈ ਜੀ, ਤਿੰਨ ਹਜ਼ਾਰ ਤਿੰਨ ਸੌ ਵਾਲਾ ਸੂਟ ਆ, ਤਿੰਨ ਹਜ਼ਾਰ ਤਿੰਨ ਸੌ ਪੰਜਾਹ ਵਾਲਾ ਸੂਟ, ਪਿਓਰ ਕਰੇਪ ਦਾ ਸੂਟ ਹੈ ਇਹ। ਘੇਰਾ ਬਹੁਤ ਸੋਹਣਾ ਬਣਿਆ ਹੋਇਆ ਸੂਟ ਦਾ, ਠੀਕ ਹੈ। ਪੈਚ ਵਰਕ ਦੇ ਨਾਲ ਰੈਡੀ ਹੈ ਜੀ ਸਾਰਾ ਸੂਟ ਇਹ। ਬਾਜੂ ਤੇ ਵੀ ਤੁਹਾਨੂੰ ਪੈਚ ਮਿਲ ਜਾਏਗਾ। ਪੰਜ ਮੀਟਰ ਦਾ ਸੂਟ ਆ। ਇਹਦੇ ਨਾਲ ਤੁਹਾਨੂੰ ਚਨੌਨ ਸ਼ਿਫੋਨ ਦਾ ਵਰਕ ਵਾਲਾ ਦੁਪੱਟਾ ਮਿਲੇਗਾ। ਦੁਪੱਟੇ ਦੀ ਲੁੱਕ ਬਹੁਤ ਸੋਹਣੀ ਆ। ਚਨੌਨ ਸ਼ਿਫੋਨ ਦਾ ਦੁਪੱਟਾ, ਸਾਰੇ ਦੁਪੱਟੇ 'ਚ ਇੱਦਾਂ ਵਰਕ ਕੀਤਾ ਹੋਇਆ ਮਿਲੇਗਾ। ਅਲੱਗ ਜਿਹੀ ਲੁੱਕ ਦਾ ਸੂਟ ਹੈ ਵੀ ਬਣਨ ਤੋਂ ਬਾਅਦ ਆਏਗਾ। ਅੱਜ ਤੁਹਾਨੂੰ ਛੇ ਹਜ਼ਾਰ 'ਚ ਮਿਲੇਗਾ ਜੀ ਸੂਟ।
ਇਹ ਹੈਗਾ ਬਹੁਤ ਸੋਹਣਾ ਜਿਹਾ ਹੈਵੀ ਫਰੰਟ ਦੇ ਨਾਲ ਸ਼ਿਮਰ ਦਾ ਸੂਟ ਆ। ਕਰੇਪ ਸ਼ਿਮਰ ਹੈ ਇਹ, ਬਿਲਕੁਲ ਸੌਫਟ ਜਿਹਾ ਸਟਫ ਆ। ਸਾਰੇ ਫਰੰਟ ਹੈਵੀ ਆ, ਘੇਰਾ ਵੀ ਹੈਵੀ ਆ ਤੇ ਬਾਜੂ ਤੇ ਵੀ ਤੁਹਾਨੂੰ ਵਰਕ ਮਿਲੇਗਾ। ਪਲੇਨ ਸਲਵਾਰ ਹੈ ਜੀ ਇਹਦੇ ਨਾਲ ਸਿਲਕ ਦੀ ਤੇ ਕਰੇਪ ਸ਼ਿਮਰ ਦੀ ਹੈਗੀ ਹੈ ਇਹਦੀ ਸ਼ਰਟ। ਜੇ ਜਿਹੜਾ ਇਹਦਾ ਦੁਪੱਟਾ ਉਹ ਚਨੌਨ ਸ਼ਿਫੋਨ ਦਾ ਰਹੇਗਾ, ਇੱਦਾਂ ਵਰਕ ਵਾਲਾ ਖੁੱਲ੍ਹਾ ਡੁੱਲਾ ਲੰਮਾ ਚੌੜਾ ਜਿਹਾ ਦੁਪੱਟਾ, ਬਹੁਤ ਸਰਦਾਰੀ ਜਿਹਾ ਸੂਟ ਆ। ਨੈਕਸਟ ਦੇ ਰਹੇ ਹਾਂ ਜੀ ਤੁਹਾਨੂੰ ਬਾਰਾਂ ਬਾਰਾਂ ਤੇਰਾਂ ਤੇਰਾਂ ਹਜ਼ਾਰ ਦੀ ਰੇਂਜ ਵਾਲੇ ਸੂਟ, ਕਰੇਪ ਦੇ ਸੂਟ ਨੇ ਇਹ। ਦੇਖੋ ਸੂਟ ਕਰੇਪ ਦਾ ਸੂਟ ਆ ਜੀ, ਘੇਰਾ ਹੈਵੀ ਵਰਕ ਦੇ ਨਾਲ, ਬਾਜੂ ਵੀ ਹੈਵੀ ਮਿਲਣਗੇ ਤੁਹਾਨੂੰ। ਠੀਕ ਹੈ, ਦੁਪੱਟਾ ਫੋਰ ਸਾਈਡਡ ਵਰਕ, ਕਲਰ ਵੀ ਬਹੁਤ ਸੋਹਣਾ ਹੈ। ਕਿਸੇ ਦੇ ਘਰ ਮੁੰਡੇ ਦਾ ਵਿਆਹ ਜਾਂ ਕੁੜੀ ਦਾ ਵਿਆਹ, ਉਹਨਾਂ ਵਾਸਤੇ ਤੁਸੀਂ ਲੈ ਸਕਦੇ ਹੋ, ਬਹੂ ਵਾਸਤੇ ਜਾਂ ਬੇਟੀ ਵਾਸਤੇ। ਠੀਕ ਹੈ ਜੀ, ਹੈਵੀ ਦੁਪੱਟੇ ਦੇ ਨਾਲ। ਨੈਕਸਟ ਸੂਟ ਦਿਖਾਉਂਦੇ ਆ, ਬਹੁਤ ਸੋਹਣਾ ਰਸਟ ਕਲਰ ਦਾ ਸੂਟ ਆ, ਔਰੇਂਜ ਰਸਟ ਜਿਹਾ, ਬਹੁਤ ਪਿਆਰਾ ਕਲਰ ਆ। ਠੀਕ ਹੈ ਜੀ, ਇਹ ਕਲਰ ਦੀ ਸਲਵਾਰ ਆਏਗੀ, ਕਲਰ ਹੀ ਬਹੁਤ ਸੋਹਣਾ ਹੈ। ਸ਼ਰਟ, ਫੋਰ ਸਾਈਡਡ ਦੁਪੱਟਾ। ਠੀਕ ਹੈ, ਬਹੁਤ ਪਿਆਰਾ ਸਿਲਕ ਦੇ ਉੱਪਰ ਹੈ ਜੀ ਸੂਟ। ਠੀਕ ਹੈ ਜੀ, ਫਰੰਟ ਹੈਵੀ ਦੇ ਨਾਲ ਇਹ ਰਹਿਣਗੇ ਕੰਟਰਾਸਟ ਵਿੱਚ ਸੂਟ। ਇਹ ਹੈਗਾ ਇਹਦਾ ਫੋਰ ਸਾਈਡਡ ਹੈਵੀ ਦੁਪੱਟਾ, ਔਰਗੈਂਜ਼ਾ ਦੀ ਸ਼ਰਟ ਹੈ, ਸੌਰੀ ਦੁਪੱਟਾ ਔਰਗੈਂਜ਼ਾ ਦਾ, ਬਹੁਤ ਪਿਆਰਾ ਸੂਟ ਹੈ। ਠੀਕ ਹੈ ਜੀ, ਇਹ ਮਿਲ ਜਾਣਗੇ ਤੁਹਾਨੂੰ ਇਹਦੇ ਵੀ ਸੇਮ ਦੇ ਵਿੱਚ ਕਲਰ ਕੰਟਰਾਸਟ ਇਹਦੇ ਨਾਲ, ਡਿਜ਼ਾਈਨ ਸੇਮ ਰਹੂਗਾ, ਪ੍ਰਾਈਸ ਹੈਗਾ ਜੀ ਸੇਮ ਛੇ ਹਜ਼ਾਰ। ਤੁਹਾਨੂੰ ਕੁਛ ਇੱਕ ਹੁਣ ਡਰੈਸਿਸ ਦਿੰਨੇ ਆ ਕਾਫੀ ਘੱਟ ਪ੍ਰਾਈਸ ਤੇ। ਇਹ ਹੈਗੇ ਜੀ ਪੈਪਲਮ, ਇਹ ਅੱਠ ਅੱਠ ਹਜ਼ਾਰ ਵਾਲੀ ਡਰੈਸ ਆ ਤੇ ਤੁਹਾਨੂੰ ਦੇ ਰਹੇ ਹਾਂ ਅਸੀਂ ਛੇ ਹਜ਼ਾਰ ਦੇ ਵਿੱਚ। ਇਹ ਹੈਗੇ ਸ਼ਾਰਟ ਫਰਾਕ ਪੈਪਲਮ। ਠੀਕ ਹੈ, ਇੱਦਾਂ ਇਹਨੂੰ ਤੁਸੀਂ ਆਪਣੇ ਸਾਈਜ਼ ਦੇ ਅਕੋਰਡਿੰਗ ਡਿਜ਼ਾਈਨ ਕਰਵਾ ਸਕਦੇ ਹੋ।
ਠੀਕ ਹੈ ਜੀ। ਇਹਦੇ ਨਾਲ ਰਹੇਗਾ ਇਹ ਘੱਗਰਾ ਲਹਿੰਗਾ, ਸਾਰੇ ਫਰੰਟ ਬੈਕ ਹੈਵੀ ਵਰਕ ਦੇ ਨਾਲ ਰਹੇਗਾ। ਇਹ ਕਰੇਪ ਦੇ ਉੱਪਰ ਬਣਿਆ ਹੋਇਆ ਪੀਸ ਆ ਜੀ। ਨੀਚੇ ਲਹਿੰਗਾ ਤੁਹਾਨੂੰ ਸਟਿਚ ਮਿਲੇਗਾ, ਜਸਟ ਤੁਸੀਂ ਇਹਦੀ ਸਾਈਡ ਵਾਲੀ ਸੀਨ ਦੇ ਨਾਲ ਆਪਣੀ ਫਿਟਿੰਗ ਦੇਣੀ ਆ, ਠੀਕ ਹੈ। ਬਹੁਤ ਪਿਆਰੀ ਡਰੈਸ ਬਣਦੀ ਇਹ। ਨੀਚੇ ਆ ਗਿਆ ਇਹ ਲਹਿੰਗਾ ਤੇ ਇਹਦੇ ਉੱਪਰ ਇੱਦਾਂ ਸ਼ਾਰਟ ਪੈਪਲਮ ਆਉਂਦੀ ਹੈ ਜਦੋਂ, ਤਾਂ ਵੀਅਰ ਕੀਤੀ ਹੋਈ ਬਹੁਤ ਸੋਹਣੀ ਲੱਗਦੀ ਆ। ਕੁਛ ਇੱਦਾਂ ਦੀ ਲੁੱਕ ਆ ਜਾਏਗੀ ਇਸ ਤੇ। ਇਹਨੂੰ ਤੁਸੀਂ ਲੌਂਗ ਸ਼ਾਰਟ, ਸੌਰੀ ਲੌਂਗ ਤਾਂ ਨਹੀਂ, ਸ਼ਾਰਟ ਕਰ ਸਕਦੇ ਹੋ ਆਪਣੀ ਸਟਿਚਿੰਗ ਫਿਟਿੰਗ ਦੇ ਅਕੋਰਡਿੰਗ। ਉਰੇ ਜਦੋਂ ਆਪਣਾ ਨੈਕ ਬਣ ਜਾਏਗਾ, ਬਾਡੀ ਨੂੰ ਛੋਟੀ ਕਰ ਸਕਦੇ ਹੋ ਜਾਂ ਫਿਰ ਇਹ ਚੀਜ਼ ਉਧੇੜ ਕੇ ਇਹਨਾਂ ਨੂੰ ਉੱਪਰ ਚੱਕ ਸਕਦੇ ਹੋ। ਇਹਨਾਂ ਦੇ ਨਾਲ ਹੈਗੇ ਨੇ ਜੀ ਚਨੌਨ ਸ਼ਿਫੋਨ ਦੇ ਦੁਪੱਟੇ, ਠੀਕ ਹੈ। ਸੇਮ ਦੇ ਵਿੱਚ ਇਹ ਕਲਰ, ਹਲਕਾ ਜਿਹਾ ਡਿਜ਼ਾਈਨ ਦਾ ਫਰਕ ਆ ਜਾਏਗਾ। ਇਹ ਆ ਗਿਆ ਜੀ ਨੀਚੇ ਸਾਰੇ ਬਣਿਆ ਹੋਇਆ ਬਹੁਤ ਪਿਆਰਾ ਘੇਰਾ ਤੇ ਇਹਦੇ ਨਾਲ ਆ ਗਈ ਇਹ ਪੈਪਲਮ, ਠੀਕ ਹੈ। ਬਹੁਤ ਪਿਆਰੀ ਡਰੈਸਿਸ ਆ ਜਿਹੜੀਆਂ ਅਸੀਂ ਤੁਹਾਨੂੰ ਅੱਜ ਬਹੁਤ ਜ਼ਿਆਦਾ ਡਿਸਕਾਊਂਟ ਤੇ ਦੇ ਰਹੇ ਹਾਂ। ਇੱਕ ਆ ਜਾਏਗਾ ਜੀ ਇਹ ਵਾਲਾ ਕਲਰ ਵੀ ਬਹੁਤ ਸੋਹਣਾ ਹੈ, ਇਹਦੇ ਨਾਲ ਵੀ ਤੁਹਾਨੂੰ ਇਹ ਪੈਪਲਮ ਮਿਲੇਗੀ, ਠੀਕ ਹੈ। ਸੇਮ ਉੱਦਾਂ ਹੀ ਸ਼ਾਰਟ ਫਰਾਕ ਤੇ ਹੈਗਾ ਜੀ ਦੁਪੱਟਾ। ਇੱਕ ਤੁਹਾਨੂੰ ਇਹਦੇ ਵਿੱਚ ਕਲਰ ਮਿਲ ਜਾਏਗਾ ਬਲੈਕ, ਇਹ ਇਹ ਵੀ ਬਹੁਤ ਸੋਹਣਾ ਲੱਗਦਾ। ਇਹ ਪੈਪਲਮ ਆ ਗਈ ਆਪਣੀ ਸ਼ਾਰਟ ਫਰਾਕ, ਠੀਕ ਹੈ ਜੀ। ਇਹ ਆ ਗਿਆ ਲਹਿੰਗਾ ਬਲੈਕ ਕਲਰ ਦੇ ਵਿੱਚ, ਛੇ ਹਜ਼ਾਰ ਦੇ ਵਿੱਚ ਇਹ ਵਾਲੀਆਂ ਡਰੈਸਿਸ ਨੇ। ਲਹਿੰਗਾ ਸੂਟ ਦਿੰਨੇ ਆ, ਵਰਕ ਬਹੁਤ ਸੋਹਣਾ ਹੈ, ਬਹੁਤ ਪਿਆਰਾ ਵਰਕ ਹੈ। ਇਹਦੇ ਨਾਲ ਲਹਿੰਗੇ ਦੇ ਨਾਲ ਤੁਹਾਨੂੰ ਪੰਜ ਮੀਟਰ ਸੂਟ ਮਿਲੇਗਾ। ਇਹ ਸੂਟ ਹੈ ਜੀ ਪੰਜ ਮੀਟਰ ਦਾ, ਠੀਕ ਹੈ ਜੀ। ਇਹ ਘੇਰੇ ਦੇ ਉੱਪਰ ਵਰਕ ਆਏਗਾ, ਪੰਜ ਮੀਟਰ ਦਾ ਸੂਟ ਹੈ ਨਾਲ ਤੇ ਪਲੱਸ ਨਾਲ ਲਹਿੰਗਾ। ਤੁਸੀਂ ਸੂਟ ਬਣਾ ਸਕਦੇ ਹੋ, ਸਲਵਾਰ ਸੂਟ, ਪੈਂਟ ਸੂਟ, ਜਿੱਦਾਂ ਮਰਜ਼ੀ। ਤੇ ਇੱਕ ਤੁਸੀਂ ਇਹਦੇ ਨਾਲ ਲਹਿੰਗਾ ਤਾਂ ਹੈਗਾ ਹੀ ਆ, ਅਗਰ ਤੁਸੀਂ ਫੰਕਸ਼ਨ ਤੋਂ ਬਾਅਦ ਵੀ ਸੂਟ ਪਾਉਣਾ ਤਾਂ ਬਹੁਤ ਸੋਹਣਾ ਬਣ ਜਾਏਗਾ। ਇੱਕ ਮਿਲ ਜੇਗੀ ਤੁਹਾਨੂੰ ਇਹ frock Anarkali one piece, elastic piece ਆ, ਠੀਕ ਹੈ। ਕਲੀਆਂ ਪਾ ਕੇ ਕਰੇਪ ਦਾ ਸਟੱਫ ਹੈ ਜੀ ਇਹ ਸਾਰੇ ਕਰੇਪ ਦੇ ਉੱਪਰ ਆ। ਫਰੰਟ ਬੈਕ ਸਾਰਾ ਹੈਵੀ ਚਨੌਨ ਸ਼ਿਫੋਨ ਦਾ ਦੁਪੱਟਾ, ਬਹੁਤ ਸੋਹਣਾ ਪੀਸ ਆ। ਇੱਕ ਪੀਸ ਮਿਲ ਜਾਏਗਾ ਜੀ ਤੁਹਾਨੂੰ, ਇਹ ਵੀ ਲਹਿੰਗਾ ਬਣਿਆ ਹੋਇਆ, ਠੀਕ ਹੈ। ਸਾਰੇ ਹੈਂਡ ਵਰਕ ਆ, ਨੀਚੇ ਘੇਰਾ, ਇਹਦੇ ਨਾਲ ਤੁਹਾਨੂੰ ਇਹ ਮਿਲ ਜਾਏਗੀ ਜੀ ਪੈਪਲਮ। ਇਹ ਵੀ ਬਹੁਤ ਸੋਹਣਾ ਪੀਸ ਹੈ, ਇਹਦੀ ਬਾਡੀ ਵੀ ਹੈਵੀ ਹੈ ਤੇ ਇਹ ਨੀਚੇ ਬਹੁਤ ਪਿਆਰਾ ਪੈਪਲਮ ਬਣਿਆ ਹੋਇਆ, ਚਨੌਨ ਸ਼ਿਫੋਨ ਦਾ ਦੁਪੱਟਾ ਇਹਦੇ ਨਾਲ ਵੀ। ਹਾਂਜੀ, ਉਮੀਦ ਕਰਦੀ ਹਾਂ ਕਲੈਕਸ਼ਨ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ, ਤੇ ਜੋ ਵੀ ਸੂਟ ਤੁਹਾਨੂੰ ਪਸੰਦ ਆ ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਜਦੋਂ ਤੱਕ ਅਸੀਂ ਤੁਹਾਨੂੰ ਮੈਸੇਜ ਦਿੰਦੇ ਅਵੇਲੇਬਲ ਦਾ, ਉਸ ਟਾਈਮ ਤੱਕ ਤੁਸੀਂ ਆਪਣੀ, ਅਗਰ ਸਾਡਾ ਨਹੀਂ ਮੈਸੇਜ ਆਇਆ ਤਾਂ ਸਾਡੇ ਪਾਸ ਸੂਟ ਨਹੀਂ ਹੋਏਗਾ। ਅਗਰ ਸਾਡਾ ਮੈਸੇਜ ਆਉਂਦਾ, ਉਸ ਤੋਂ ਬਾਅਦ ਹੀ ਤੁਸੀਂ ਪੇਮੈਂਟ ਕਰਵਾਉਣੀ ਹੁੰਦੀ ਹੈ। ਪੇਮੈਂਟ ਸਾਰੀ ਔਨਲਾਈਨ ਰਹਿੰਦੀ ਹੈ। ਸੋ ਅੱਜ ਦੀ ਵੀਡੀਓ 'ਚ ਦੱਸ ਦਿਓ ਜੀ ਸੂਟ ਤੁਹਾਨੂੰ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you ਜੀ, thank you so much.